ਸਾਚੀ ਕਾਲ ਜੀ ਮੇਰਾ ਪਿੰਡ ਖੈਰਾ ਕਲਾ ਜਿੱਥੇ ਵਾਰਦਤ ਹੋਈ ਹੈ ਗੁਰੂ ਨਾਨਕ ਕੰਪਿਊਟਰ ਸੈਂਟਰ ਸੀਐਸਸੀ ਸੈਂਟਰ ਆ ਜੋ ਕਿ ਸੁਰਵਖਾ ਕੇਂਦਰ ਦੇ ਨਾਲ ਜਾਣਾ ਜਾਂਦਾ ਜੋ ਬਹੁਤ ਵਧੀਆ ਮੁੰਡੇ ਆ ਕੰਮ ਕਰਦੇ ਆ ਤੇ ਪੈਸਾ ਤਾਂ ਲੈਣ ਦੇਣ ਕਰਦੇ ਆ ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ ਜਿਹੜੇ ਚਾਰ ਅੰਦਰ ਚਲ ਗਏ ਜਿੰਨਾਂ ਕੋ ਕੁਝ ਮਾਰੂ ਹਥਿਆਰ ਸੀ ਤੇ ਉਥੇ ਇਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਨਕਦੀ ਪੰਜ ਲੈਪਟਾਪ ਇੱਕ ਲੈਪਟਾਪ ਤੇ ਪੰਜ ਮੋਬਾਈਲ ਖੋ ਕੇ ਲੈ ਗਏ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ ਤੇ ਅਸੀਂ ਹਾੜ ਦੇ ਹੋਏ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਪੁਲਿਸ ਪ੍ਰਸ਼ਾਸਨ ਉਸੇ ਵਿੱਚ ਆ ਗਿਆ ਇਹਨਾਂ ਲੁੱਟਾਂ ਹੋਵਾਂ ਦਾ ਕਾਰਨ ਵੱਡਾ ਇਹ ਹੈ ਨਸ਼ਾ ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ ਇਹੋ ਹੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਨੇ ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹੋ ਜੇ ਗਲਤ ਅੰਸਰਾਂ ਨੂੰ ਸ਼ਰਾਰਤੀ ਅੰਸਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ ਜੋ ਕੋ ਲੁੱਟਖੋ ਕਰਦਾ ਫੜਿਆ ਜਾਵੇ ਉਹਨੂੰ 10 ਸਾਲ ਦੀ ਤਖਤ ਸਜ਼ਾ ਦਿੱਤੀ ਜਾਵੇ ਕਾਨੂੰਨ ਬਣ ਜੇ ਆਪੇ ਕੋਈ ਨਾ ਸੱਚਾ ਚਾਹੇ ਜਿੱਤਾ ਜੋਗੀ ਸਰਕਾਰ ਨੇ ਕੀਤਾ ਉੱਤਰ ਪ੍ਰਦੇਸ਼ ਦੇ ਵਿੱਚ ਤੇ ਬਿਲਕੁਲ ਵਧੀਆ ਉਹ ਲਾਲ ਐ ਆਰਡਰ ਹੋ ਗਿਆ ਪੰਜਾਬ ਦੇ ਵਿੱਚ ਬਿਲਕੁਲ ਸਥਿਤੀ ਖਰਾਬ ਹੋ ਗਈ ਹੈ ਲਾਣ ਐ ਆਰਡਰ ਕਿ ਕਿਤੇ ਲੁੱਟ ਹੋ ਰਹੀ ਹੈ ਕਿਤੇ ਕਿਤੇ ਲੁੱਟ ਹੋ ਰਹੀ ਹੈ ਹਾਂਜੀ ਮੈਂ ਇੱਕ ਪ੍ਰਸ਼ਾਸਨ ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆਂ ਪੀ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖੈਰਾ ਕਲਾ ਜ਼ਿਲ੍ਹਾ ਗਰਦਾਸਪੁਰ ਨੇੜੇ ਫਤੇਗੜ ਚੂੜੀਆਂ ਇਹ ਜਿਹੜੀ ਆ ਲੁੱਟਿਆ ਜਿਹੜੀ ਨਸ਼ੇ ਕਰਕੇ ਹੁੰਦੀ ਆ ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵੇਚਣ ਡਿਆ ਵਾ ਬਹੁਤ ਮਾੜਾ ਹਾਲ ਆ ਤੇ ਸਰਕਾਰ ਨਾਥ ਪਾਉਣਾ ਚਾਵੇ ਤੇ ਇੱਕ ਦਿਨ ਚ ਖਤਮ ਕਰ ਸਕਦੀ ਆ ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ ਨਸ਼ਾ ਬਹੁਤ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12 12:30 ਵਜੇ ਲੁੱਟਖੋਟ ਹੋਈ ਆ ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ੜਿਆ ਆਪਾਂ ਨਸ਼ੇਵਾਲ ਧਿਆਨ ਦੇਣ ਡਿਆ ਤੇ ਮੇਰੇ ਖਿਆਲ ਚ ਕੋਈ ਧਿਆਨ ਨਹੀਂ ਆ ਚਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਿਆ ਆ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ-ਕਿੰਨੀਆਂ ਚੋਰੀਆਂ ਹੁੰਦੀਆਂ ਪਰ ਅੱਜ ਜਿਹੜੀ ਵੱਡੀ ਵੱਡੀ ਜਿਹੜੀ ਜਫਾਰਦਤ ਹੋਈ ਆ ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਏ ਆ ਵੀ ਜਾਣਾ ਆਉਣਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਤੇ ਜੁਦੀ ਸਰਕਾਰ ਨੂੰ ਬੇਨਤੀ ਆ ਕਿ ਇਹ ਜਿਹੜੇ ਰੋਡ ਆ ਮੋੜ ਆ ਇਹਨਾਂ 'ਸੇ ਸੀਸੀਟੀ ਵੀ ਕੈਮਰੇ ਲੱਗਣੇ ਚਾਹੀਦੇ ਆ ਇਹਨਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਦੇ ਵੀ ਚੋਰ ਕਿੱਧਰ ਨੂੰ ਗਿਆ ਜਿਹੜਾ ਫੜਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਸੌਖਾ ਤਰੀਕੇ ਨਾਲ ਜਿਹੜਾ ਵਾ ਚੋਰ ਕਾਬੂ ਕਰ ਸਕੇ ਇੱਕ ਜੀ ਖਰਗਲਮ ਬੰਦੇ ਵਿੱਚ ਇੱਕ ਜਿਹੜਾ ਅੱਜ ਕੁਰਾਸਿਕ ਨਾਂ ਦਾ ਵਿਅਕਤੀ ਹੈ ਇਹ ਸੀਐਨਸੀ ਇੱਕ ਕਰਦਾ ਇਥੇ ਪੈਨਸ਼ਨਸ ਵਗੈਰਾ ਬੰਦਦਾ ਦਾ ਇਹਦੇ ਕੋਲ ਥੋੜਾ ਕੈਸ਼ ਸੀਗਾ ਕਰੀਬ ਅਜੇ ਨੂੰ ਐਗਜ਼ੈਕਟਲੀ ਪਤਾ ਨਹੀਂ ਹੈ ਅਰਾਊਂਡ 1.5 ਲੱਖ ਦੱਸ ਰਿਹਾ 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ ਤੇ ਹਾਲ ਦੀ ਕੋਈ ਸਿਰਫ ਸਰ ਕੋਈ ਹੋਈ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਗਨਪੁਆਇੰਟ ਤਿੰਨ ਦੇ ਕੋਲੋਂ ਕੈਸ਼ ਜਿਹੜਾ ਕੋ ਕੇ ਉਹ ਚਲੇ ਗਿਆ ਅਸੀਂ ਲੱਗੇ ਆ ਟੀਮਸ ਲੱਗੇ ਆ ਜਲਦੀ ਫੋਲ ਦੇ ਜਾਨਗੇ ਸਰ ਅੰਦਰ ਰੈਕਿਵ ਵੀ ਕੀਤੀ ਗਈ ਹੈ ਉਹ ਸੇ ਚੈੱਕ ਕਰ ਰਹੇ ਹਾਂ ਜੀ ਸਾਰਾ ਅਜੇ ਨਹੀਂ ਜਲਦੀ ਨਹੀਂ ਅਸੀਂ ਤੁਹਾਨੂੰ ਦੱਸ ਸਕਦੇ ਕਿ ਰੱਖੀ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ ਹੈ ਉਹ ਸਾਰਾ ਅਸੀਂ ਦੇਖ ਰਹੇ ਹਾਂ ਸਾਰਾ ਆਪਣੇ ਸੀਸੀਟੀਵੀ ਜੀ ਲੱਗੇ ਸਾਰਾ ਕੋਈ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਹੋਰ ਵੀ ਕਈ ਚੀਜ਼ਾਂ ਹੈ ਗਿਆ ਸカラー ਸੀਸੀਟੀਵੀ ਨਹੀਂ ਹੋਰ ਵੀ ਕਈ ਚੀਜ਼ਾਂ ਨੇ ਅਸੀਂ ਸਾਰਾ ਐਨਲਾਈਜ਼ ਕਰ ਰਹੇ ਹਾਂ ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਤੇ ਜਰੂਰ ਜਲਦੀ ਅਸੀਂ ਇਹ ਟ੍ਰੇਸ ਕਰ ਲਾਂਗੇ ਸਰ ਜੀ ਬਰਾਸ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਜੁਰਮੇ ਪੇਸ਼ੇ ਵਾਲੇ ਬੰਦੇ ਲੱਗ ਰਹੇ ਸੀ ਹਾਂ ਬਿਲਕੁਲ ਬਿਲਕੁਲ ਜੀ ਉਹ ਅਸੀਂ ਸਾਰਾ ਕੁਝ ਤੁਹਾਨੂੰ ਕੋ ਦੱਸ ਰਹੇ ਹਾਂ ਇਹ ਕਿ ਸਾਡੇ ਟਾਰਗੇਟ ਤੇ ਨਹੀਂ ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਜਲਦੀ ਜਿਹੜੇ ਟ੍ਰੇਸ ਕਰ ਲਏ ਜਾਣਗੇ ਸਰ ਇਹ ਲੋਕ ਕਹਿ ਰਹੇ ਨੇ ਅਕਸਰ ਹੀ ਜਿਹੜੀਆਂ ਇਹ ਵਾਰਦਾਤਾਂ ਛੜਕਦੀ ਹੁੰਦੀਆਂ ਇਹ ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੇਰੇ ਤਾਂ ਟਾਈਮ ਦੀ ਮੈਂ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ ਇਹ ਫਸਟ ਟਾਈਮ ਹੈ ਔਰ ਮੈਂ ਅੱਜ ਇਸ ਵਾਰ ਲਾਸਟ ਪਿੰਡ ਪੰਡਾ ਹੈ ਬਿਲਕੁਲ ਮਜੀਠੇ ਦੇ ਨਾਲ ਅਡਜਾਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਕਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਤੇ ਹੈ ਤੁਹਾਡੀ ਐਂਟਰੀ ਫਤਿਹਗੜ ਜੀ ਨਹੀਂ ਉਹ ਉਹ ਤਾਂ ਸਾਈਡ ਤੇ ਆਇਆ ਦਾ ਨਾ ਬੇਸਿਕਲੀ ਇਹ ਜਿਹੜਾ ਇਹਦਾ ਰੂਟ ਜਿਹੜਾ ਬਣਿਆ ਹੈਗਾ ਵਾ ਉਹ ਮਜੀਠਾ ਸਾਈਡ ਨੂੰ ਉਹਨਾਂ ਦਾ ਰੂਟ ਬਣਿਆ ਉਹ ਸੀ ਉਧਰ ਨੂੰ ਸਾਰਾ ਦੇਖ ਰਹੇ ਆ ਕਰ ਰਹੇ ਤੇ ਇਹੋ ਜੀ ਕੋਈ ਗੱਲ ਨਹੀਂ ਫਸਟ ਇਨਸੀਡੈਂਟ ਦੀ ਮੇਰੇ ਧ ਫਟ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ ਹੋ ਰਹੀ ਹੈ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ ਜਿਸ ਟਾਈਮ ਦੀ ਵਾਰਦਾਤ ਹੈ ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਥੇ ਤੇ ਸਾਡੇ ਜਿਹੜਾ ਐਸ ਐਚਓ ਚੌਕੀਂ ਚਾ ਦੋਨੇ ਉੱਥੇ ਸੀਗੇ ਪੈਜੰਸੀ ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ ਨਾਲ ਭੇਜਿਆ ਸੀ ਜਲਦੀ ਉਹਨੂੰ ਅਸੀਂ ਟ੍ਰੇਸ ਕਰ ਲਾਂਗੇ ਥੈਂਕ ਯੂ ਸਰ